ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਸਵਾਗਤ ਹੈ ਤੁਹਾਡੇ ਆਪਣੇ YouTube channel ਤੇ। ਤੇ ਮਿੱਤਰੋ, ਅੱਜ ਅਸੀਂ ਸ਼ਹਿਰੋਂ ਡਰੋਨ ਲੈਣ ਜਾ ਰਹੇ ਹਾਂ ਤੇ ਬਣੇ ਰਹੋ ਵੀਡੀਓ ਦੇ ਨਾਲ। ਨਾਲ ਸਾਡੇ ਹੈਗੇ ਆ ਦੀਪੂ ਜੀ ਤੇ ਮੈਂ, ਤੇ ਆਪਾਂ OLX ਤੇ ਦੇਖਿਆ ਸੀਗਾ ਡਰੋਨ ਤੇ ਲੈਣ ਚੱਲੇ ਆ। ਤੇ ਵੀਡੀਓ ਦੇ ਨਾਲ ਬਣੇ ਰਹੋ, ਦਿਖਾਉਂਦੇ ਆ ਤੁਹਾਨੂੰ। ਘੁਮਾ ਲਾ ਬਈ। ਲਓ ਜੀ, ਜਲੰਧਰ ਸ਼ਹਿਰ ਚੱਲੇ ਆਪਾਂ ਹੁਣ ਡਰੋਨ ਲੈਣ ਵਾਸਤੇ। ਤੇ ਬਣੇ ਰਹੋ ਵੀਡੀਓ ਦੇ ਨਾਲ, ਫਿਰ ਦਿਖਾਉਂਦੇ ਆ ਤੁਹਾਨੂੰ। ਤੇ ਡਰੋਨ ਦੇ ਵੱਖਰੇ ਵੱਖਰੇ ਸ਼ਾਟ ਫਿਰ ਦਿਖਾਵਾਂਗੇ ਤੁਹਾਨੂੰ। ਤੇ ਐਕਸਾਈਟਮੈਂਟ ਬਹੁਤ ਜ਼ਿਆਦਾ ਆ, ਹੈਗੀ ਆ।
ਐਕਸਾਈਟਮੈਂਟ ਤਾਂ ਬਹੁਤ ਆ, ਡਰੋਨ ਵੀ ਵਧੀਆ ਇੱਕਦਮ ਲੈਣ ਜਾਂਦੇ ਹੈਗੇ।
ਹਾਂ, ਪਹਿਲੀ ਵਾਰੀ ਜਿੱਦਾਂ ਸਾਡਾ ਪਹਿਲੀ ਵਾਰੀ ਆ ਡਰੋਨ ਲੈਣ ਜਾ ਰਹੇ। ਇੱਧਰ ਵੀ ਪਾਣਾ ਬਾਹਰ। ਲਓ ਜੀ ਮਿੱਤਰੋ, ਮੂੰਹ ਚੱਕ ਕੇ ਡਰੋਨ ਲੈਣ ਤਾਂ ਅਸੀਂ ਤੁਰ ਪਏ ਆ, ਹੁਣ ਵਾਪਸ ਮੁੜ ਪਏ ਆ। ਪੈਸੇ ਘਰੇ ਹੀ ਰਹਿ ਗਏ ਆ।
ਕੈਸ਼ ਟੋਕਨ ਮਨੀ ਘਰੇ ਹੀ ਰਹਿ ਗਈ।
ਟੋਕਨ ਮਨੀ ਘਰੇ ਰਹਿ ਗਈ ਆ। ਮੈਨੂੰ ਸੀਗਾ, ਮੈਂ ਕਿਹਾ ਇਹ ਲੈ ਕੇ ਆਇਆ ਹੋਣਾ, ਵੈਸੇ ਇਹ ਮੈਨੂੰ ਸਮਝਦਾ ਵੀ ਇਹ ਲੈ ਕੇ ਆਇਆ ਹੋਣਾ। ਚੱਕੇ ਕਿਸੇ ਵੀ ਨਹੀਂ, ਬੈਗ ਨਹੀਂ ਚੱਕਿਆ ਪੈਸਿਆਂ ਦਾ। ਤੇ ਹੁਣ ਵਾਪਸ ਜਾ ਰਹੇ ਆ। ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ ਸੱਜਣ ਜੀ, ਪੈਸੇ ਆਪਾਂ ਚੱਕ ਲਏ ਆ ਤੇ ਹੁਣ ਆਪਾਂ ਫੇਰ ਦੁਬਾਰਾ ਜਾ ਰਹੇ ਆ ਜਲੰਧਰ ਵੱਲ ਨੂੰ। ਹੁਣ ਤਾਂ ਨਹੀਂ ਕੁਛ ਭੁੱਲਦਾ ਭਰਾਵਾ?
ਨਹੀਂ ਨਹੀਂ, ਬਸ ਹੁਣ ਓਕੇ ਆ।
ਚਲੋ ਠੀਕ ਆ, ਓਕੇ ਆ, ਬਣੇ ਰਹੋ ਵੀਡੀਓ ਦੇ ਨਾਲ ਮਿੱਤਰੋ। ਲਓ ਜੀ ਮਿੱਤਰੋ, ਰਾਮਾ ਮੰਡੀ ਪਹੁੰਚ ਗਏ ਆ। ਰਾਮਾ ਮੰਡੀ ਟੱਪ ਕੇ ਤੇ ਅਸੀਂ ਜਾਣਾ ਹੁਣ ਜਲੰਧਰ ਨੂੰ। ਤੇ ਮੌਸਮ ਅੱਜ ਬਹੁਤ ਘੈਂਟ ਵਾ ਤੇ ਡਰੋਨ ਉਡਾਉਣ ਦਾ ਬੜਾ ਨਜ਼ਾਰਾ ਆਉਣਾ ਅੱਜ। ਕਿਉਂ ਬਈ? ਇੱਧਰੋਂ ਮੋਹਰਿਆਂ ਦੀ। ਸਹੀ ਆ।
ਉਡਾਵਾਂਗੇ ਜਾ ਕੇ ਡਰੋਨ, ਕੋਈ ਚੱਕਰ ਨਹੀਂ।
ਲਓ ਜੀ ਮਿੱਤਰੋ, ਡਰੋਨ ਲੈਣ ਆਏ ਆ, ਮੁੰਡੇ ਉਡੀਕਦੇ ਆ, ਕਹਿੰਦੇ ਲੋਕੇਸ਼ਨ ਪਾਉਂਦਾ, WhatsApp ਤੇ ਲੋਕੇਸ਼ਨ ਪਾਉਂਦਾ ਮੁੰਡਾ। ਆਪਾਂ ਜਾ ਕੇ ਤਾਂ ਫੜ ਕੇ ਆਉਣਾ ਜੀ।
ਪ੍ਰਾਈਸ ਪ੍ਰੂਈਸ ਅਪਡੇਟ ਵੀ ਦੇਖਦੇ ਕੀ ਤੱਕ ਬਣਦਾ ਕੀ ਨਹੀਂ, ਕਿਉਂ?
ਪ੍ਰਾਈਸ ਦਾ ਹਲੇ ਮੈਂਸ਼ਨ ਨਹੀਂ ਕੀਤਾ ਆਪਾਂ ਨੇ।
ਮੈਂਸ਼ਨ ਕਰਾਂਗੇ ਐਂਡ ਤੇ ਜੇ ਤੇ ਜਾ ਕੇ, ਕਿਉਂ?
ਜਦੋਂ ਗੱਲਬਾਤ ਸਾਰੀ ਹੋ ਗਈ ਆਪਣੀ, ਫਿਰ ਵੇਖਦੇ ਆ ਕੀ ਗੱਲਬਾਤ ਬਣਦੀ ਆ।
ਹੋਰ।
ਥੱਲੇ ਬਈ ਜਾ ਕੇ ਹੁਣ 4 ਮਿੰਟ ਲਾਈਏ, ਕਿਹੜਾ ਲੱਗਦਾ ਹੈ, ਉਹ ਦੱਸਦੇ ਆ ਤੁਹਾਨੂੰ।
ਕੈਮਰਾ।
ਲਓ ਜੀ ਮਿੱਤਰੋ, ਡਰੋਨ ਆਪਾਂ ਲੈ ਲਿਆ ਆ ਤੇ ਹੁਣ ਆਪਾਂ ਜਾ ਕੇ ਇਹਨੂੰ ਉਡਾਵਾਂਗੇ। ਪਹਿਲਾਂ ਥੋੜਾ ਬਹੁਤ ਸਿੱਖਣਾ ਵੀ ਪੈਣਾ, ਹੋਰ ਕੰਧਾਂ 'ਚ ਨਾ ਮਾਰੀਏ ਆਪਾਂ। ਤੇ ਠੀਕ ਆ ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਠੀਕ ਹੈ ਸਰ, ਓਕੇ।
ਲਓ ਜੀ ਮਿੱਤਰੋ, ਫਾਈਨਲੀ ਆਪਾਂ ਜਿਹੜਾ ਡਰੋਨ ਆ ਉਹ ਲੈ ਆਂਦਾ ਆ ਤੇ ਆਹ ਹੈਗਾ ਉਹਦਾ ਰਿਮੋਟ ਵਾ।
ਰਿਮੋਟ।
ਤੇ ਹੁਣ ਆਪਾਂ ਨਾ ਇਹਨੂੰ ਉਡਾਉਣ ਦੀ ਟਰਾਈ ਕਰਾਂਗੇ ਤੇ ਦੇਖਦੇ ਆ ਇਹਦਾ ਸੈਟਅਪ ਆ ਸਾਰਾ। ਤੇ ਇੱਥੋਂ ਆਹ ਦੇਖੋ ਹਿਸਾਬ ਕਿਤਾਬ ਇਹਦਾ ਸਾਰਾ। ਇੱਥੋਂ ਹੁਣ ਆਪਾਂ ਇਹਨੂੰ ਏਰੀਆ ਦਿਖਾ ਦਿਓ, ਪਰਲੇ ਪਾਸੇ ਸਾਰੇ ਏਰੀਆ ਖੁੱਲ੍ਹਾ ਆ। ਤੇ ਆਪਾਂ ਹੁਣ ਇਹਨੂੰ ਉਡਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਤੇ ਆਹ ਸਾਡਾ ਹੈਗਾ ਆ
ਉੜਨ ਤਸ਼ਤਰੀ।
ਉੜਨ ਤਸ਼ਤਰੀ। ਇਹ ਉੜਨ ਤਸ਼ਤਰੀ ਲੈ ਆਂਦੀ ਆ ਆਪਾਂ। ਲਓ ਜੀ, ਇਹਨੂੰ ਆਪਾਂ ਖੋਲਾਂਗੇ।
ਹਾਂ, ਬੜੀ।
ਇਹ ਏਦਾਂ, ਇਹ ਏਦਾਂ। ਲਓ ਜੀ, ਪਹਿਲਾਂ ਮੈਂ ਫੋਨ ਆਪਣਾ ਅਟੈਚ ਕਰਾਂ, ਹੈਨਾ?
ਹਾਂਜੀ।
ਇਹਨੂੰ ਔਨ ਕਰਕੇ ਅਟੈਚ ਕਰਾਂ?
ਹਾਂਜੀ, ਪਹਿਲਾਂ ਆਪਣਾ ਫੋਨ ਇੱਥੇ ਰੱਖੋ ਬਈ, ਲੀਡ ਇਹਦੀ ਲੱਗ ਜਾਣੀ ਆ।
ਆਹ ਤਾਂ ਲੀਡ ਹੈ। ਲਓ ਜੀ ਮਿੱਤਰੋ, ਆਪਾਂ ਜਿਹੜਾ ਡਰੋਨ ਲਿਆਂਦਾ ਆ ਬਹੁਤ ਸਟੇਬਲ ਵਾ, DJI Mini SE Pro। ਲਓ ਜੀ, ਆਹ ਹੁਣ ਆਪਾਂ ਉਡਾਉਂਦੇ ਆ, ਇਹਦੇ ਵਿੱਚੋਂ ਵੀ ਦਿਖਾਓ ਜਰਾ।
ਆਹ ਵਿਊ ਚੈੱਕ ਕਰੋ ਜੀ। ਚੱਕੋ ਬਈ ਕਹਿੰਦੇ।
ਇਹਦੇ ਵਿੱਚ ਵੀ ਦਿਖਾ ਯਾਰ।
ਲਓ ਜੀ ਸੰਗਤ ਜੀ, ਸ਼ਹੀਦਾਂ ਦੀ ਕਿਰਪਾ ਨਾਲ, ਤੁਹਾਡੇ ਸਾਰਿਆਂ ਦੇ ਪਿਆਰ ਦੇ ਨਾਲ ਆਪਾਂ ਡਰੋਨ ਲੈ ਲਿਆ ਤੇ ਆਪਾਂ ਡਰੋਨ ਦਾ ਹੁਣ ਜਿਹੜਾ ਹੈਗਾ ਆ ਆਪਾਂ ਵਿਊ ਤੁਹਾਨੂੰ ਚੈੱਕ ਕਰਾਵਾਂਗੇ ਵੀ ਡਰੋਨ ਮੈਨੂੰ ਹਾਲੇ ਤੱਕ ਲੈਣਾ, ਮਤਲਬ ਕਿ ਚਲਾਉਣਾ ਨਹੀਂ ਆਉਂਦਾ ਹੈਗਾ, ਹੌਲੀ ਹੌਲੀ ਚਲਾਉਣਾ ਸਿੱਖੂੰਗਾ। ਜਿੰਨਾ ਕੁ ਮੈਨੂੰ ਆਉਂਦਾ ਆ ਤੇ ਉਨਾ ਕੁ ਮੈਂ ਤੁਹਾਨੂੰ ਦਿਖਾ ਰਿਹਾ। ਸਾਡੇ ਪਿੰਡ ਦਾ ਜਿਹੜਾ ਢਿਲਵਾਂ ਦਾ ਇਹ ਵਿਊ ਆ ਤੇ ਥੱਲੇ ਗ੍ਰੀਨਰੀ ਤੁਸੀਂ ਦੇਖ ਹੀ ਸਕਦੇ ਆ, ਕਿੰਨਾ ਵਧੀਆ ਵਿਊ ਆ। ਇਹ ਯਾਨੀ ਕਿ ਸ਼ਾਮ ਦੇ 6:30 ਵਜੇ ਦਾ ਟਾਈਮ ਸੀਗਾ ਜਦੋਂ ਅਸੀਂ ਇਹ ਜਿਹੜੀ ਵੀਡੀਓ ਬਣਾਈ ਆ, ਫਿਰ ਵੀ ਕਾਫੀ ਕਲੈਰਿਟੀ ਸੀ ਤੇ ਮੈਂ ਹੋਰ ਜ਼ਿਆਦਾ ਡਰੋਨ ਉੱਪਰ ਭੇਜਿਆ ਨਹੀਂ ਤੇ ਜਿੰਨੀ ਕੁ ਜਿਹੜੀ ਕਪੈਸਿਟੀ ਆ ਤੇ ਉਹਦੇ ਅੰਦਰ ਅੰਦਰ ਆਪਾਂ ਜਿਹੜੀ ਆ ਡਰੋਨ ਨੂੰ ਉੱਪਰ ਹਾਈਟ ਤੱਕ ਭੇਜਿਆ ਆ, ਉਹ ਤੋਂ ਵਾਧੂ ਅਸੀਂ ਭੇਜਦੇ ਨਹੀਂ। ਇਹ ਤੁਸੀਂ ਦੇਖੋ, ਆਹ ਦੇਖੋ ਜਰਾ, ਬਹੁਤ ਵਧੀਆ ਜਿਹੜਾ ਸ਼ਾਟ ਆਪਾਂ ਲਏ ਸੀਗੇ, ਥੋੜ੍ਹੇ ਜਿਹੇ ਤੁਹਾਡੇ ਨਾਲ ਸਾਂਝੇ ਕਰਦੇ ਹਾਂ ਅੱਜ। ਤੇ ਬਾਕੀ ਹੌਲੀ ਹੌਲੀ ਤੁਹਾਨੂੰ ਅਗਾਂਹ ਜਿਹੜੀ ਆ ਵੀਡੀਓ ਆਉਣਗੀਆਂ, ਵਲੌਗ ਆਉਣਗੇ, ਵਧੀਆ ਵਧੀਆ ਸ਼ਾਟ ਤੁਹਾਨੂੰ ਦੇਖਣ ਨੂੰ ਮਿਲਣਗੇ। ਉਨੀ ਦੇਰ ਤੱਕ ਦਾਸ ਵੀ ਜਿਹੜਾ ਆ ਡਰੋਨ ਚਲਾਉਣਾ ਹੌਲੀ ਹੌਲੀ ਮੈਂ ਸਿੱਖ ਜਾਵਾਂਗਾ। ਤੇ ਅੱਗੇ ਨਾਲੋਂ ਕਾਫੀ ਮੂਵਮੈਂਟ ਆਈ ਆ ਤੇ ਸਿੱਖਿਆ ਮੈਂ, 2-2 ਘੰਟੇ ਲੱਗਦੇ ਆ। ਤੇ ਆਹ ਤੁਸੀਂ ਦੇਖ ਹੀ ਸਕਦੇ ਆ, ਅੱਜ ਲਿਆਂਦਾ ਤੇ ਅਸੀਂ ਟਰਾਈ ਕਰ ਰਹੇ ਸੀਗੇ ਚਲਾ ਕੇ, ਤੇ ਬਹੁਤ ਜਣਿਆਂ ਨੇ ਵਧਾਈਆਂ ਦਿੱਤੀਆਂ, ਮੈਸੇਜ ਬੜੇ ਆਏ ਸਾਰਿਆਂ ਦੇ, ਪਰਸਨਲੀ ਮੈਸੇਜ ਬੜੇ ਆਏ, ਕਮੈਂਟ ਬੜੇ ਆਏ ਤੇ ਬਹੁਤ ਮੁਬਾਰਕਾਂ ਦਿੱਤੀਆਂ।